ਬਿੱਟੂ ਨੇ ਤਾਂ ਕਿਸਾਨਾਂ ਨਾਲ ਕੁਛ ਕਰਿਆ ਨਹੀਂ, ਬੋਲਿਆ ਹੀ ਹੈ। ਅਸੀਂ ਤਾਂ ਕੌਂਕੇ ਕਲੇ 'ਚ ਕਿਸਾਨ ਭਜਾਏ ਹੈ। ਸਾਡੀ ਰੈਲੀ 'ਚ ਪਾਇਆ ਨਾ, ਰੈਲੀ 'ਚ ਤੁਸੀਂ ਦੇਖਿਆ ਹੋਣਾ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਹੈ ਜਿਹੜਾ ਖੰਘਿਆ ਤੇ ਉਹਨੂੰ ਟੰਗਿਆ। ਅਸੀਂ ਕੋਈ ਡਰਦੇ ਨਹੀਂ, ਨਾ ਅਸੀਂ ਕਿਸੇ ਤੋਂ ਡਰਾਣਾ।
ਇਹ ਨੇ ਗੇਜਾ ਰਾਮ ਵਾਲਮੀਕਿ, ਜਿਨ੍ਹਾਂ ਨੇ ਵਿਰੋਧ ਕਰ ਰਹੇ ਕਿਸਾਨਾਂ ਬਾਰੇ ਬਿਆਨ ਦਿੱਤਾ ਹੈ। ਗੇਜਾ ਰਾਮ ਵਾਲਮੀਕਿ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਬੀਜੇਪੀ ਉਮੀਦਵਾਰ ਨੇ।
ਬਿੱਟੂ ਨੇ ਤਾਂ ਕਿਸਾਨਾਂ ਨਾਲ ਕੁਛ ਕਰਿਆ ਨਹੀਂ, ਬੋਲਿਆ ਹੀ ਹੈ। ਅਸੀਂ ਤਾਂ ਕੌਂਕੇ ਕਲੇ 'ਚ ਕਿਸਾਨ ਭਜਾਏ ਹੈ। ਸਾਡੀ ਰੈਲੀ 'ਚ ਪਾਇਆ ਨਾ, ਰੈਲੀ 'ਚ ਤੁਸੀਂ ਦੇਖਿਆ ਹੋਣਾ, ਸਾਡੇ ਇਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਹੈ ਜਿਹੜਾ ਖੰਘਿਆ ਤੇ ਉਹਨੂੰ ਟੰਗਿਆ। ਅਸੀਂ ਕੋਈ ਡਰਦੇ ਨਹੀਂ, ਨਾ ਅਸੀਂ ਕਿਸੇ ਤੋਂ ਡਰਾਣਾ।
ਤੇ ਹੋਰ ਹਲਕੇ ਲਈ ਤੁਹਾਡਾ ਕੀ ਏਜੰਡਾ ਰਹੇਗਾ ਫਤਿਹਗੜ੍ਹ ਸਾਹਿਬ ਲਈ?
ਸਾਡਾ ਏਜੰਡਾ Punjab ਦਾ ਸਭ ਤੋਂ ਪਹਿਲਾ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ, ਇੱਥੇ ਵਿਕਾਸ ਵੀ ਕਰਾਵਾਂਗੇ। ਦੇਸ਼ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਸਟੇਟ ਬਣਾਵਾਂਗੇ Punjab ਦੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ।
Punjab ਕਿਸੇ ਦੇ ਪਿਓ ਦੀ ਜਾਇਦਾਦ ਨਹੀਂ ਹੈ, Punjab ਪੰਜਾਬੀਆਂ ਦਾ। ਅਸੀਂ ਸਾਰੇ ਪੰਜਾਬੀ ਹਾਂ। ਸਾਨੂੰ ਪੂਰਾ ਹੱਕ ਹੈ ਕਿ Punjab ਦੇ ਹਿੱਤ ਲਈ, Punjab ਦੇ ਡਿਵੈਲਪਮੈਂਟ ਲਈ, Punjab ਦੇ ਵਿਕਾਸ ਲਈ ਭਾਰਤੀ ਜਨਤਾ ਪਾਰਟੀ ਨੂੰ ਅਪੀਲ ਕਰਕੇ ਲੋਕਾਂ ਦਾ ਮਨ ਔਰ ਵਿਸ਼ਵਾਸ ਜਿੱਤ ਕੇ ਮੋਦੀ ਜੀ ਨੂੰ ਦੁਬਾਰਾ ਪ੍ਰਧਾਨ ਮੰਤਰੀ ਬਣਾਉਣਾ, ਇਹ ਸਾਡਾ ਹੱਕ ਹੈ, ਕਿਉਂਕਿ Punjab ਦੀ ਬੀਜੇਪੀ ਇੱਕ ਜ਼ਰੂਰਤ ਹੈ।
ਫਤਿਹਗੜ੍ਹ ਸਾਹਿਬ Punjab ਦੀ ਰਾਖਵੀਂ ਸੀਟ ਹੈ। ਇੱਥੋਂ ਮੌਜੂਦਾ ਮੈਂਬਰ ਪਾਰਲੀਮੈਂਟ ਕਾਂਗਰਸ ਦੇ ਅਮਰ ਸਿੰਘ ਨੇ ਅਤੇ ਇਸ ਵਾਰ ਮੁਕਾਬਲਾ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਸਿੰਘ ਜੀਪੀ, ਕਾਂਗਰਸ ਦੇ ਅਮਰ ਸਿੰਘ, ਸ਼੍ਰੋਮਣੀ ਅਕਾਲੀ ਦਲ ਦੇ ਬਿਕਰਮਜੀਤ ਸਿੰਘ ਖਾਲਸਾ ਤੇ ਬੀਜੇਪੀ ਦੇ ਗੇਜਾ ਰਾਮ ਵਾਲਮੀਕਿ ਦਰਮਿਆਨ ਹੈ।